For a Punjabi project. ਇਹ ਚੀਜ਼ ਪਲੀਜ਼ ਕੱਟ ਲਿਓ। I am sorry, ਮੈਂ ਇਹ ਵਿੱਚ ਐਡ ਨਹੀਂ ਸੀ ਕਰਨੀ ਚਾਹੁੰਦਾ। I am very sorry. ਠੀਕ ਹੈ, ਇਹ ਸਾਰਾ ਇਹ ਧੰਦਾ ਗੋਰਖ ਧੰਦਾ ਸਾਡੇ ਦਿਮਾਗ 'ਚ ਪਾਤੀ, ਉਹ ਤੁਹਾਡੀ ਮਾਂ ਹੈ, ਇਹਨੂੰ ਪਾਲੋ। ਜਿਹੜੇ ਉਹਨੂੰ ਕਹਿੰਦੇ ਆ ਸਾਡੀ ਮਾਂ ਹੈ, ਉਹ ਉਹਨਾਂ ਦੇ ਘਰਾਂ 'ਚ ਜਾਵਾਂਗੇ, ਆ ਕੇ ਉਹਨੇ ਗੱਲ ਕਰਨ ਵੀ ਇਹ ਸਾਡੀ ਮਾਂ, ਉਹਨਾਂ ਦੇ ਘਰਾਂ 'ਚ ਜਾ ਕੇ ਦੇਖਾਂ ਕਿੰਨੀਆਂ ਕੁ ਮਾਵਾਂ ਰੱਖੀਆਂ ਹੋਈਆਂ ਉਹਨਾਂ ਨੇ। ਉਹ ਸੜਕਾਂ ਤੇ ਫਿਰਦੀਆਂ ਜਰਦੀਆਂ, ਤੈਨੂੰ ਮਾਰਤਾ, ਮੈਨੂੰ ਮਾਰਤਾ, ਬਗਾਨੇ ਪੁੱਤ ਮਾਰਤੇ। ਮੇਰੇ ਸ਼ਹਿਰ 'ਚ ਤਿੰਨ ਬੰਦੇ ਮਾਰੇ ਨੇ ਇਹਨਾਂ ਨੇ। ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਆਹ ਪੁੱਤ ਮਾਰਿਆ ਪਿਆ ਕਿਹਦਾ? ਇਹ ਐਸੇ ਸਮਾਜ ਦਾ ਪੁੱਤ ਹੈ ਨਾ। ਉਹਨੇ ਬਾਈਕ ਖਰੀਦੀ 20-22 ਲੱਖ ਦੀ, 25 ਲੱਖ ਦੀ, ਜੋ ਮੀਡੀਆ ਤੇ ਪਤਾ ਲੱਗਦਾ। ਉਹਦੇ ਉੱਤੇ ਉਹਨੇ ਕੌਲ ਫਸ ਵੀ ਦਿੱਤਾ। ਇਹ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਹੈ ਇਹ। But I am very sorry saying this, ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਹਾਂ। ਜਿਹੜੇ ਕਾਉ ਨੂੰ ਕਰਕੇ ਘਰੋਂ ਚੱਕਦੇ, ਬਹੀਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆ, ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਉੱਥੋਂ ਲੈ ਜਾਂਦੇ ਨੇ, ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰਦੇ ਨੇ ਅਰਬ ਦੇ ਮੁਲਕਾਂ ਨੂੰ, ਕਦੇ ਉੱਧਰ ਨੂੰ। ਸਾਰੇ ਉਹ ਯੂਰਪ ਜਾਂਦੀਆਂ, ਅਮਰੀਕਾ ਜਾਂਦੀਆਂ, ਅਰਬ ਕੰਟਰੀ ਜਾਂਦੀਆਂ, ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਇਹ। ਠੀਕ ਹੈ ਨਾ? ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ, ਬਟ ਮੈਂ ਪੜ੍ਹਿਆ ਸੀਗਾ ਕਿਤੇ, ਠੀਕ ਹੈ ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ, you have to send cow meat to UK for us. ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਦੇ ਭੁਗਤਣੀਆਂ ਨੇ? ਮੁਰਗਾ ਖਾਂਦੇ ਹੋ, ਮੱਛੀਆਂ ਖਾਂਦੇ ਹੋ, ਸਾਰੇ ਖਾਂਦੇ ਨੇ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ। ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸ ਹੈ, ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਨਾ। ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਇਹ ਕੁਦਰਤੀ ਮੌਤ ਕਦੇ ਮਰੀ ਪਈ ਹੋਵੇ। ਕਿੱਥੋਂ ਜਾਂਦੀਆਂ, ਕਿੱਥੋਂ ਆਉਂਦੀਆਂ ਤੇ ਕਿੱਥੇ ਜਾਂਦੀਆਂ ਇਹ? ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ, ਇਹ ਬਰੀਡਿੰਗ ਕਰੀ ਜਾਂਦੀ, ਅੱਡੇ ਅੱਡੇ ਸਾਹਣ ਛੱਡੇ ਹੋਏ ਨੇ ਪਿੱਛੇ ਇਹਨਾਂ ਦੇ। ਸੌਰੀ ਟੂ ਸੇ that, ਕੁੜੀਆਂ ਵੀ ਖੜੀਆਂ ਇੱਥੇ। ਇਹ ਬਰੀਡਿੰਗ ਹੁੰਦੀ ਹੈ ਇੱਥੇ, ਛੋਟੇ ਛੋਟੇ ਬੱਚੀਆਂ, ਉਹਨਾਂ ਨੂੰ ਅਸੀਂ ਮੂੰਹ 'ਚ ਦੇਈ ਜਾਂਦੇ ਹਾਂ, ਉਹਨਾਂ ਦੇ ਘਰਾਂ 'ਚੋਂ ਕੱਢ ਕੇ ਰੋਟੀਆਂ। ਗਊ ਨੂੰ ਗਰਾਸ ਦਿਓ, ਕਾਹਦਾ ਗਰਾਸ ਦਿਓ? ਪਲ ਪਲ ਕੇ ਅੱਡੇ ਅੱਡੇ ਸਾਹਣ ਹੋ ਰਹੇ ਨੇ ਰਸ਼ੀਅਨ ਟੈਂਕਾਂ 'ਚ ਜਿਹੜੇ ਵੱਢ ਵੱਢ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ। ਮਰਦਾ ਕੌਣ ਹੈ? ਮਰਦੇ ਸਾਡੇ ਜਵਾਕ ਨੇ। ਕੱਲ੍ਹ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚ ਕੋਈ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਸਕਦੇ।
ਇਹਦੀ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ।
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਹੋ?
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਹਾਂ। ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿੱਲਰ ਕਾਉ ਸੜਕਾਂ ਤੇ ਹੋਤਾ, ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ, ਕਦੇ ਨਾ ਕਦੇ ਉਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ। ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ। ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ, ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ, ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ 25 ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਹਾਂ, ਉਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਹਾਂ ਅਸੀਂ, ਕਿਉਂ ਪਾਲੀਏ ਉਹਨਾਂ ਨੂੰ? ਜ਼ਿਆਦਾ ਫੜ ਕੇ ਉਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ।
ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸ਼ਿੰਦਾ ਹੈਗਾ।
ਕਾਓ ਸੈਸ ਦੇ ਨਾਮ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਓ ਸੈਸ ਜਿਵੇਂ GST state ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਨਾ, ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ, ਕਾਓ ਸੈਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਆ, ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਆ। ਮੈਂ ਕੀ ਦਿੱਤਾ? ਅੱਜ ਮੈਂ ਖਾ ਕੇ ਆਇਆ, 500 ਰੁਪਈਆ ਦਾ ਖਾ ਕੇ ਆਇਆ, ਮੈਂ ਕਾਓ ਸੈਸ ਦੇ ਕੇ ਆਇਆ ਔਰ ਮੈਂ ਵੀ ਉਹਦਾ ਜ਼ਿੰਮੇਦਾਰ ਹਾਂ ਉਹ ਬੰਦੇ ਦੀ ਮੌਤ ਦਾ।
ਠੀਕ ਹੈ, ਬਿਲਕੁਲ
ਜੀ। ਫਿਰ ਇਹ ਪੰਜਾਬੀ ਪ੍ਰੋਜੈਕਟ, ਇਹ ਚੀਜ਼ ਪਲੀਜ਼ ਕੱਟ ਦਿਓ। I am sorry, ਮੈਂ ਇਹ ਵਿੱਚ ਐਡ ਨਹੀਂ ਸੀ ਕਰਨੀ ਚਾਹੁੰਦਾ। I am very sorry. ਠੀਕ ਹੈ, ਇਹ ਸਾਰਾ ਇਹ ਧੰਦਾ ਗੋਰਖ ਧੰਦਾ ਸਾਡੇ ਦਿਮਾਗ 'ਚ ਪਾਤੀ, ਉਹ ਤੁਹਾਡੀ ਮਾਂ ਹੈ, ਇਹਨੂੰ ਪਾਲੋ। ਜਿਹੜੇ ਉਹਨੂੰ ਕਹਿੰਦੇ ਆ ਸਾਡੀ ਮਾਂ ਹੈ, ਉਹ ਉਹਨਾਂ ਦੇ ਘਰਾਂ 'ਚ ਜਾਵਾਂਗੇ, ਆ ਕੇ ਉਹਨੇ ਗੱਲ ਕਰਨ ਵੀ ਇਹ ਸਾਡੀ ਮਾਂ, ਉਹਨਾਂ ਦੇ ਘਰਾਂ 'ਚ ਜਾ ਕੇ ਦੇਖਾਂ ਕਿੰਨੀਆਂ ਕੁ ਮਾਵਾਂ ਰੱਖੀਆਂ ਹੋਈਆਂ ਉਹਨਾਂ ਨੇ। ਉਹ ਸੜਕਾਂ ਤੇ ਫਿਰਦੀਆਂ ਜਰਦੀਆਂ, ਤੈਨੂੰ ਮਾਰਤਾ, ਮੈਨੂੰ ਮਾਰਤਾ, ਬਗਾਨੇ ਪੁੱਤ ਮਾਰਤੇ। ਮੇਰੇ ਸ਼ਹਿਰ 'ਚ ਤਿੰਨ ਬੰਦੇ ਮਾਰੇ ਨੇ ਇਹਨਾਂ ਨੇ। ਦੋ ਵਾਰੀ ਮੇਰੀ ਗੱਡੀ ਦੇ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਆਹ ਪੁੱਤ ਮਾਰਿਆ ਪਿਆ ਕਿਹਦਾ ਇਹ? ਐਸੇ ਸਮਾਜ ਦਾ ਪੁੱਤ ਹੈ ਨਾ। ਉਹਨੇ ਬਾਈਕ ਖਰੀਦੀ 20-22 ਲੱਖ ਦੀ, 25 ਲੱਖ ਦੀ, ਜੋ ਮੀਡੀਆ ਤੇ ਪਤਾ ਲੱਗਦਾ। ਉਹਦੇ ਉੱਤੇ ਉਹਨੇ ਕਾਓ ਸੈਸ ਵੀ ਦਿੱਤਾ। ਇਹ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਹੈ ਉਹ। But I'm very sorry saying this, ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਹਾਂ। ਜਿਹੜੇ ਕਾਓ ਨੂੰ ਤੜਕੇ ਘਰੋਂ ਚੱਕਦੇ, ਬਹੀਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆ, ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਉੱਥੋਂ ਲੈ ਜਾਂਦੇ ਨੇ, ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰਦੇ ਨੇ ਅਰਬਾਂ ਅਰਬ ਦੇ ਮੁਲਕਾਂ ਨੂੰ, ਕਦੇ ਉੱਧਰ ਨੂੰ। ਸਾਰੇ ਉਹ ਯੂਰਪ ਜਾਂਦੀਆਂ, ਅਮਰੀਕਾ ਜਾਂਦੀਆਂ, ਅਰਬ ਕੰਟਰੀ ਜਾਂਦੀਆਂ, ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਇਹ। ਠੀਕ ਹੈ ਨਾ? ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ, ਬਟ ਮੈਂ ਪੜ੍ਹਿਆ ਸੀਗਾ ਕਿਤੇ, ਠੀਕ ਹੈ ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ, you have to send cow meat to UK for us. ਅਸੀਂ ਕਿਉਂ ਪਾਲੀਏ ਇਹਨਾਂ ਨੂੰ? ਜਿਨ੍ਹਾਂ ਦੇ ਦੁਨੀਆ ਦੇ ਮੁਰਗਾ ਖਾਂਦੇ ਹੋ, ਮੱਛੀਆਂ ਖਾਂਦੇ ਹੋ, ਸਾਰੇ ਖਾਂਦੇ ਨੇ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ। ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸਹਿ, ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਨਾ। ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਇਹ ਕੁਦਰਤੀ ਮੌਤ ਕਦੇ ਮਰੀ ਪਈ ਹੋਵੇ। ਕਿੱਥੋਂ ਜਾਂਦੀਆਂ, ਕਿੱਥੋਂ ਆਉਂਦੀਆਂ ਤੇ ਕਿੱਥੇ ਜਾਂਦੀਆਂ ਇਹ? ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ, ਇਹ ਬਰੀਡਿੰਗ ਕਰੀ ਜਾਂਦੀ, ਅੱਡੇ ਅੱਡੇ ਸਾਹਣ ਛੱਡੇ ਹੋਏ ਨੇ ਵਿੱਚੇ ਇਹਨਾਂ ਦੇ। ਸੌਰੀ ਟੂ ਸੇ that, ਕੁੜੀਆਂ ਵੀ ਖੜੀਆਂ ਇੱਥੇ। ਇਹ ਬਰੀਡਿੰਗ ਹੁੰਦੀ ਹੈ ਇੱਥੇ, ਛੋਟੇ ਛੋਟੇ ਬੱਚੀਆਂ, ਉਹਨਾਂ ਨੂੰ ਅਸੀਂ ਮੂੰਹ 'ਚ ਦੇਈ ਜਾਂਦੇ ਹਾਂ, ਉਹਨਾਂ ਦੇ ਘਰਾਂ 'ਚੋਂ ਕੱਢ ਕੇ ਰੋਟੀਆਂ। ਗਊ ਨੂੰ ਗਰਾਸ ਦਿਓ, ਕਾਹਦਾ ਗਰਾਸ ਦਿਓ? ਪਲ ਪਲ ਕੇ ਅੱਡੇ ਅੱਡੇ ਸਾਹਣ ਹੋ ਰਹੇ ਨੇ ਰਸ਼ੀਅਨ ਟੈਂਕਾਂ 'ਚ ਜਿਹੜੇ ਵੱਢ ਵੱਢ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ। ਮਰਦਾ ਕੌਣ ਆ? ਮਰਦੇ ਸਾਡੇ ਜਵਾਕ ਨੇ। ਕੱਲ੍ਹ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚ ਕੋਈ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਸਕਦੇ।
ਇਹਦੀ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ।
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਹੋ?
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਹਾਂ। ਹਰ ਬੰਦਾ ਜਿਹੜੇ ਦੇ ਆ ਜਿਹੜੀਆਂ ਕਿੱਲਰ ਕਾਓ ਸੜਕਾਂ ਤੇ ਹੋਵੇ, ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ, ਕਦੇ ਨਾ ਕਦੇ ਉਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ। ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ, ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ। ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ, ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ 25 ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਹਾਂ, ਉਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਹਾਂ ਅਸੀਂ, ਕਿਉਂ ਪਾਲੀਏ ਉਹਨਾਂ ਨੂੰ? ਜਾਂ ਤਾਂ ਫੜ ਕੇ ਉਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ। ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸ਼ਿੰਦਾ ਹੈਗਾ।
ਕਾਓ ਸੈਸ ਦੇ ਨਾਮ ਤੋਂ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਓ ਸੈਸ ਜਿਵੇਂ GST state ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਨਾ, ਸਰਕਾਰ ਪਹਿਲਾਂ ਤਾਂ ਇਹ ਕੰਮ ਕਰੋ, ਕਾਓ ਸੈਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਆ, ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਆ। ਮੈਂ ਕੀ ਦਿੱਤਾ ਅੱਜ? ਮੈਂ ਖਾ ਕੇ ਆਇਆ, 500 ਰੁਪਈਆ ਦਾ ਖਾ ਕੇ ਆਇਆ, ਮੈਂ ਕਾਓ ਸੈਸ ਦੇ ਕੇ ਆਇਆ, ਔਰ ਮੈਂ ਵੀ ਉਹਦਾ ਜ਼ਿੰਮੇਦਾਰ ਹਾਂ ਉਹ ਬੰਦੇ ਦੀ ਮੌਤ ਦਾ।
ਠੀਕ ਹੈ, ਬਿਲਕੁਲ ਜੀ।
ਪੂਰੇ ਪੰਜਾਬੀ ਪ੍ਰੋਜੈਕਟ, ਇਹ ਚੀਜ਼ ਪਲੀਜ਼ ਕੱਟ ਲਿਓ। I am sorry, ਮੈਂ ਇਹ ਵਿੱਚ ਐਡ ਨਹੀਂ ਸੀ ਕਰਨੀ ਚਾਹੁੰਦਾ। I am very sorry. ਠੀਕ ਹੈ, ਇਹ ਸਾਰਾ ਇਹ ਧੰਦਾ ਗੋਰਖ ਧੰਦਾ ਸਾਡੇ ਦਿਮਾਗ 'ਚ ਪਾਤੀ, ਉਹ ਤੁਹਾਡੀ ਮਾਂ ਹੈ, ਇਹਨੂੰ ਪਾਲੋ। ਜਿਹੜੇ ਉਹਨੂੰ ਕਹਿੰਦੇ ਆ ਸਾਡੀ ਮਾਂ ਹੈ, ਉਹ ਉਹਨਾਂ ਦੇ ਘਰਾਂ 'ਚ ਜਾਵਾਂਗੇ, ਆ ਕੇ ਉਹਦੇ ਗੱਲ ਕਰਨ ਵੀ ਇਹ ਸਾਡੀ ਮਾਂ, ਉਹਨਾਂ ਦੇ ਘਰਾਂ 'ਚ ਜਾ ਕੇ ਦੇਖਾਂ ਕਿੰਨੀਆਂ ਕੁ ਮਾਵਾਂ ਰੱਖੀਆਂ ਹੋਈਆਂ ਉਹਨਾਂ ਨੇ। ਉਹ ਸੜਕਾਂ ਤੇ ਫਿਰਦੀਆਂ ਜਰਦੀਆਂ, ਤੈਨੂੰ ਮਾਰਤਾ, ਮੈਨੂੰ ਮਾਰਤਾ, ਬਗਾਨੇ ਪੁੱਤ ਮਾਰਤੇ। ਮੇਰੇ ਸ਼ਹਿਰ 'ਚ ਤਿੰਨ ਬੰਦੇ ਮਾਰੇ ਨੇ ਇਹਨਾਂ ਨੇ। ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਆਹ ਪੁੱਤ ਮਾਰਿਆ ਪਿਆ, ਕਿਹਦਾ ਉਹ? ਐਸੇ ਸਮਾਜ ਦਾ ਪੁੱਤ ਹੈ ਨਾ। ਉਹਨੇ ਬਾਈਕ ਖਰੀਦੀ 20-22 ਲੱਖ ਦੀ, 25 ਲੱਖ ਦੀ, ਜੋ ਮੀਡੀਆ ਤੇ ਪਤਾ ਲੱਗਦਾ। ਉਹਦੇ ਉੱਤੇ ਉਹਨੇ ਕਾਓ ਸੈਸ ਵੀ ਦਿੱਤਾ। ਉਹ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਹੈ ਉਹ। But I'm very sorry saying this, ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਹਾਂ। ਜਿਹੜੇ ਕਾਓ ਨੂੰ ਤੜਕੇ ਘਰੋਂ ਚੱਕਦੇ, ਬੇਹੀਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆ, ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਉੱਥੋਂ ਲੈ ਜਾਂਦੇ ਨੇ, ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰਦੇ ਨੇ ਅਰਬਾਂ ਅਰਬ ਦੇ ਮੁਲਕਾਂ ਨੂੰ, ਕਦੇ ਉੱਧਰ ਨੂੰ। ਸਾਰੇ ਉਹ ਯੂਰਪ ਜਾਂਦੀਆਂ, ਅਮਰੀਕਾ ਜਾਂਦੀਆਂ, ਅਰਬ ਕੰਟਰੀ ਜਾਂਦੀਆਂ, ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਇਹ। ਠੀਕ ਹੈ ਨਾ? ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ, ਬਟ ਮੈਂ ਪੜ੍ਹਿਆ ਸੀਗਾ ਕਿਤੇ, ਠੀਕ ਹੈ ਜੀ, ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ, you have to send cow meat to UK for us. ਅਸੀਂ ਕਿਉਂ ਪਾਲੀਏ ਇਹਨਾਂ ਨੂੰ? ਜਿਨ੍ਹਾਂ ਦੇ ਦੁਨੀਆ ਦੇ ਮੁਰਗਾ ਖਾਂਦੇ ਹੋ, ਮੱਛੀਆਂ ਖਾਂਦੇ ਹੋ, ਸਾਰੇ ਖਾਂਦੇ ਨੇ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ। ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸ ਹੈ, ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਨਾ। ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਇਹ ਕੁਦਰਤੀ ਮੌਤ ਕਦੇ ਮਰੀ ਪਈ ਹੋਵੇ। ਕਿੱਥੋਂ ਜਾਂਦੀਆਂ, ਕਿੱਥੋਂ ਆਉਂਦੀਆਂ ਤੇ ਕਿੱਥੇ ਜਾਂਦੀਆਂ ਇਹ?
ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ, ਇਹ ਬਰੀਡਿੰਗ ਕਰੀ ਜਾਂਦੇ, ਅੱਡੇ ਅੱਡੇ ਸਾਹਣ ਛੱਡੇ ਹੋਏ ਨੇ ਵਿੱਚੇ ਇਹਨਾਂ ਦੇ। ਸੌਰੀ ਟੂ ਸੇ that, ਕੁੜੀਆਂ ਵੀ ਖੜੀਆਂ ਇੱਥੇ। ਇਹ ਬਰੀਡਿੰਗ ਹੁੰਦੀ ਹੈ ਇੱਥੇ, ਛੋਟੇ ਛੋਟੇ ਬੱਚੀਆਂ, ਉਹਨਾਂ ਨੂੰ ਅਸੀਂ ਮੂੰਹ 'ਚ ਦੇਈ ਜਾਂਦੇ ਹਾਂ, ਉਹਨਾਂ ਦੇ ਘਰਾਂ 'ਚੋਂ ਕੱਢ ਕੇ ਰੋਟੀਆਂ। ਗਊ ਨੂੰ ਗਰਾਸ ਦਿਓ, ਕਾਹਦਾ ਗਰਾਸ ਦਿਓ? ਪਲ ਪਲ ਕੇ ਅੱਡੇ ਅੱਡੇ ਸਾਹਣ ਹੋ ਰਹੇ ਨੇ ਰਸ਼ੀਅਨ ਟੈਂਕਾਂ 'ਚ ਜਿਹੜੇ ਵੱਢ ਵੱਢ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ। ਮਰਦਾ ਕੌਣ ਹੈ? ਮਰਦੇ ਸਾਡੇ ਜਵਾਕ ਨੇ। ਕੱਲ੍ਹ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚ ਕੋਈ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਸਕਦੇ।
ਇਹਨੇ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ।
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਹੋ?
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਹਾਂ। ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿੱਲਰ ਕਾਉ ਸੜਕਾਂ ਤੇ ਹਟਾਓ, ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ, ਕਦੇ ਨਾ ਕਦੇ ਉਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ। ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ। ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ, ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ, ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ 25 ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਹਾਂ, ਉਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਹਾਂ ਅਸੀਂ, ਕਿਉਂ ਪਾਲੀਏ ਉਹਨਾਂ ਨੂੰ? ਜ਼ਿਆਦਾ ਫੜ ਕੇ ਉਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ। ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਵਸਿੰਦਾ ਹੈਗਾ।
ਕਾਓ ਸੈਸ ਦੇ ਨਾਮ ਤੋਂ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਓ ਸੈਸ ਜਿਵੇਂ ਜੀ।